Hello guys, good morning ਜੀ, ਸਤਿ ਸ੍ਰੀ ਅਕਾਲ ਜੀ, ਨਮਸਤੇ ਜੀ। ਤੇ ਅੱਜ ਦੇ ਵਲੌਗ ਵਿੱਚ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਜਲੰਧਰ ਸ਼ਹਿਰ। ਜਲੰਧਰ ਸ਼ਹਿਰ ਅਸੀਂ ਇੱਕ ਮੈਰਿਜ ਅਟੈਂਡ ਕਰਨ ਜਾ ਰਹੇ ਹਾਂ ਜੀ। ਤੇ ਤੁਹਾਨੂੰ ਅੱਜ ਜਲੰਧਰ ਜਾਂਦਿਆਂ ਹੋਇਆਂ ਦੇ ਰਸਤੇ ਦੇ ਵਿਊ, ਨਵੇਂ ਵਿਊ ਦਿਖਾਵਾਂਗੇ ਤੁਹਾਨੂੰ। ਤੇ ਚੱਲਦੇ ਹਾਂ ਜੀ ਆਪਾਂ ਅੱਜ ਫਿਰ ਜਲੰਧਰ ਸ਼ਹਿਰ ਵੱਲ ਤੇ ਤੁਹਾਨੂੰ ਨਵਾਂ ਨਵਾਂ ਵਿਊ ਦਿਖਾਵਾਂਗੇ, ਨਵੀਂ ਨਵੀਂ ਤੁਹਾਨੂੰ ਉੱਥੇ ਦੀ ਸਥਿਤੀ ਤੇ ਜਾਣਕਾਰੀ ਉੱਥੇ ਦੀ ਜੋ ਵੀ ਹੈਗੀ ਆ। ਚੱਲਦੇ ਆ, ਐਕਸਪਲੋਰ ਕਰਦੇ ਆ, ਚੱਲਦੇ ਆ ਜੀ, ਆਜੋ ਅੱਗੇ। ਦੇਖੋ ਰੋਡ ਦਾ ਵਿਊ ਬੜਾ ਵਧੀਆ ਲੱਗ ਰਿਹਾ ਜੀ। ਚੱਲਦੇ ਆ ਅੱਗੇ। ਹਾਂਜੀ ਹਾਂਜੀ ਗਾਇਜ਼, ਪਹੁੰਚ ਗਏ ਅਸੀਂ ਲੁਧਿਆਣਾ ਚ। ਇਹ ਲੁਧਿਆਣਾ ਸ਼ਹਿਰ ਦਾ ਵਿਊ ਹੈ। ਚੱਲਦੇ ਹਾਂ ਅੱਗੇ ਹੋਰ। ਇਹ ਹੈ ਜੀ ਲੁਧਿਆਣੇ ਦਾ ਰੇਲਵੇ ਸਟੇਸ਼ਨ ਦੇ ਨੇੜੇ ਤੇ ਅੱਗੇ ਜਲੰਧਰ ਬਾਈਪਾਸ ਤੇ ਢੋਲੇ ਵਾਲਾ ਚੌਂਕ। ਲੁਧਿਆਣੇ ਦਾ ਘੰਟਾ ਘਰ ਜੀ ਲੰਘ ਰਿਹਾ ਇਹ। ਬਾਜੀ ਆ ਟੂਲ ਆ ਰਿਹਾ ਫਿਲੌਰ ਵਾਲਾ।
ਫਿਲੌਰ ਟੋਲ।
ਪਾਣੀ ਨਹੀਂ ਹੈਗਾ ਦਰਿਆ 'ਚ, ਸੁੱਕਾ, ਘੱਟ ਪਾਣੀ ਹੈ।
ਇਹ ਹੈ ਜੀ ਸਤਲੁਜ ਦਰਿਆ ਫਿਲੌਰ ਵਾਲਾ। ਇਹ ਲੰਘ ਰਹੇ ਹਾਂ ਜੀ ਅਸੀਂ। ਚੱਲਦੇ ਹਾਂ ਫਿਰ ਆਪਾਂ ਅਗਲੀ। ਇਹ ਸਤਲੁਜ ਦਰਿਆ ਤੋਂ ਜੀ ਦੁਆਬਾ ਸ਼ੁਰੂ ਹੋ ਜਾਂਦਾ। ਇੱਧਰ ਪਰਲੀ ਸਾਈਡ, ਪਿਛਲੀ ਸਾਈਡ, ਲੁੱਡੂ ਵਾਲੀ ਸਾਈਡ ਦੇ ਉੱਤੇ ਸ਼ੁਰੂ ਹੋ ਜਾਂਦਾ ਆਪਣੇ ਮਾਲਵਾ, ਤੇ ਆਪਣੇ ਦੂਸਰੇ ਅੱਗੇ ਦਰਿਆ ਪਾਰ ਕਰਦੇ ਨੂੰ ਫਿਲੌਰ ਵਾਲੀ ਸਾਈਡ ਤੋਂ ਦੁਆਬਾ ਸ਼ੁਰੂ ਹੋ ਜਾਂਦਾ। ਤੇ ਇਹ ਸ਼ਿਵਜੀ ਮਹਾਰਾਜ ਜੀ ਦਾ ਆ ਗਿਆ ਸਟੈਚੂ। ਚੱਲਦੇ ਹਾਂ ਅਗਲੀ ਵਿਊ ਦੇ ਉੱਪਰ। ਇਹ ਆ ਗਿਆ ਜੀ ਜਲੰਧਰ ਸ਼ਹਿਰ। ਇਹ ਜਾਂਦਾ ਅੱਗੇ ਆ ਬੱਸ ਸਟੈਂਡ ਰੋਡ। ਚੱਲਦੇ ਹਾਂ ਜੀ ਅੱਗੇ ਹੁਣ। ਮੂਹਰੇ ਬੱਸ ਸਟੈਂਡ ਆ ਰਿਹਾ। ਇਹ ਦੇਖੋ ਇੱਥੇ ਦੀ ਲੋਕੇਸ਼ਨ, ਬੜਾ ਸੋਹਣਾ ਲੱਗਦਾ, ਬੜਾ ਬਿਊਟੀ ਹੈ ਜੀ ਜਲੰਧਰ ਸ਼ਹਿਰ। ਲਾਇਲਪੁਰ ਖਾਲਸਾ ਕਾਲਜ ਜਲੰਧਰ। ਇਹ ਵੀ ਲਾਇਲਪੁਰ ਖਾਲਸਾ ਕਾਲਜ ਫਾਰ ਮੈਨ। ਇਹ ਆ ਗਿਆ ਜੀ ਬੱਸ ਸਟੈਂਡ ਨੂੰ ਨੀਚੇ ਨੂੰ। ਇਹ ਸਾਹਮਣੇ ਬੱਸ ਸਟੈਂਡ ਹੈਗਾ ਜਲੰਧਰ ਸ਼ਹਿਰ ਦਾ।
ਆਹ ਹੈ ਜੀ ਜਲੰਧਰ ਸ਼ਹਿਰ ਦਾ ਮਾਲ ਚੁਨਮਨ। ਇੱਥੇ ਹਰ ਤਰ੍ਹਾਂ ਦਾ ਬ੍ਰਾਂਡ ਮਿਲਦਾ ਅੰਦਰ। ਕਿਸੇ ਵੀ ਤਰ੍ਹਾਂ ਦੀ ਤੁਸੀਂ ਚੀਜ਼ ਖਰੀਦਣੀ ਆ ਬ੍ਰਾਂਡਡ, ਤਾਂ ਇਸ ਮਾਲ ਦੇ ਵਿੱਚੋਂ ਆ ਕੇ ਤੁਸੀਂ ਲੈ ਸਕਦੇ ਹੋ। ਇੱਥੇ ਸਾਰੇ ਸ਼ੋਰੂਮ ਅੰਦਰ ਨੇ ਇਹਦੇ ਚੁਨਮੁਨ ਦੇ ਅੰਦਰ। ਤੇ ਚੱਲਦੇ ਹਾਂ ਜੀ ਅੱਗੇ ਤੁਹਾਨੂੰ ਲੈ ਕੇ ਹੋਰ ਜਲੰਧਰ ਸ਼ਹਿਰ ਦੇ ਅਗਲੇ ਵਿਊ ਉੱਪਰ। ਇਹ ਰੋਡ ਹੈਗਾ ਜੀ ਆਪਣੇ ਬੱਸ ਸਟੈਂਡ ਤੋਂ ਆਪਣੇ ਨਕੋਦਰ ਰੋਡ ਦਾ, ਤੇ ਇਹਦੇ ਇਸ ਰੋਡ ਦੇ ਉੱਪਰ ਕਾਫੀ ਸਾਰੇ ਹਸਪੀਟਲ ਬਣੇ ਨੇ। ਕਾਫੀ ਇਸ ਰੋਡ ਦੇ ਉੱਪਰ ਹਸਪੀਟਲ ਨੇ ਤੇ ਏਰੀਆ ਵੈਸੇ ਕਾਫੀ ਪੌਸ਼ ਹੈ। ਆ ਦੇਖੋ ਪੀਜੀਆਈ, ਤੇ ਇੱਧਰਲੀ ਸਾਈਡ ਤੇ ਆ ਗਿਆ ਜੀ ਆਪਣੇ ਸੰਗਾਰਾ ਸਿੰਘ ਹਸਪੀਟਲ। ਇਹ ਹੈਗਾ ਜਲੰਧਰ ਸ਼ਹਿਰ ਦਾ ਚੌਂਕ ਸ੍ਰੀ ਗੁਰੂ ਰਵਿਦਾਸ ਜੀ। ਹਾਂਜੀ, ਇਹ ਆ ਗਿਆ ਜੀ ਜਲੰਧਰ ਦਾ ਪੀਪੀਆਰ। ਇਹ ਪੀਪੀਆਰ ਮਾਰਕੀਟ ਹੈ ਜੀ। ਹਾਂ ਹਾਂ ਇਹ ਐਸਐਫ ਦਾ ਚਿਕਨ ਆ, ਬਹੁਤ ਵਧੀਆ ਜੀ ਇੱਥੇ। ਤੇ ਆਹ ਆ ਗਈ ਮਾਰਕੀਟ। ਇੱਥੇ ਇੱਕ ਬੂਫੇ ਲੱਗਦਾ ਜੀ ਇਸ ਮਾਰਕੀਟ ਦੇ ਵਿੱਚ, ਵੈਜ ਤੇ ਨੌਨ ਵੈਜ ਬੜਾ ਵਧੀਆ ਹੁੰਦਾ। ਤੁਸੀਂ ਵੀ ਆ ਕੇ ਇੰਜੋਏ ਕਰ ਸਕਦੇ ਹੋ ਜੀ ਇੱਥੇ।
ਪੀਪੀਆਰ ਮਾਰਕੀਟ 'ਚ।
ਪੀਪੀਆਰ ਮਾਰਕੀਟ ਦੇ ਵਿੱਚ ਅੱਜ ਕੱਲ ਕਾਫੀ ਸਖਤਾਈ ਹੈ ਜੀ। ਪੁਲਿਸ ਵੀ ਕਾਫੀ ਘੁੰਮ ਰਹੀ ਸੀ, ਪਰ ਉਹਦਾ ਕੋਈ ਕਾਰਨ ਨਹੀਂ। ਹਾਂਜੀ ਗਾਇਜ਼, ਅਸੀਂ ਵਿਆਹ ਦੇ ਵਿੱਚ ਆ ਚੁੱਕੇ ਹਾਂ ਜੀ। ਸ਼ਾਮ ਦਾ ਵੇਲਾ ਜੀ ਇਹ।
ਅੱਗੇ ਆ ਕੇ ਬਣਾ।
ਇਹ ਨਾਨਕਿਆਂ ਦਾ ਜੀ, ਨਾਨਕਿਆਂ ਤੇ ਦਾਦਕਿਆਂ ਦਾ ਸਿਸਟਮ ਚੱਲ ਰਿਹਾ।
ਇਹ ਭਾਜੀ ਆਪਣੇ ਮਨਜੀਤਾ ਭਾਜੀ ਨੇ, ਇਹ ਮਨਜੀਤਾ ਭਾਜੀ ਨੇ ਜੀ, ਇਹਨਾਂ ਦੀ ਬੇਟੀ ਦਾ ਵਿਆਹ ਆ। ਤੇ ਆਜੋ ਤੁਹਾਨੂੰ ਦਿਖਾਉਂਦੇ ਆ। ਕੱਲ੍ਹ ਦਾ ਵੀ ਮਤਲਬ ਕੱਲ੍ਹ ਨੂੰ ਸਵੇਰੇ ਬਰਾਤ ਆਣੀ ਹੈਗੀ ਆ ਤੇ ਅੱਜ ਨਾਨਕਾ ਮੇਲ ਆ ਜੀ। ਤੇ ਆ ਨਾਨਕਾ ਮੇਲ ਆ ਚੁੱਕਿਆ ਹੈ, ਨਾਨਕਾ ਮੇਲ ਦੀ ਐਂਟਰੀ ਹੈ ਜੀ। ਇਹ ਲੇਡੀ ਸੰਗੀਤ ਚੱਲ ਰਿਹਾ ਜੀ ਨਾਲ। ਓ ਯਾਰ, ਇਹ ਨਾਨਕੀਆਂ ਨੇ ਜੀ ਸਾਰੀਆਂ, ਮਾਮੀਆਂ, ਭੈਣਾਂ, ਭੂਆ, ਕੁੜੀ ਦੀਆਂ ਇਹ ਮਾਸੀਆਂ, ਭੂਆ ਸਾਰੀਆਂ ਨੇ ਜੀ। ਇਹ ਕਾਫੀ ਪੈ ਰਿਹਾ ਜੀ ਤੇ ਦੇਖੋ ਬੜੀ ਜ਼ੋਰ ਦੇ ਨਾਲ ਬਾਰਿਸ਼ ਚੱਲ ਰਹੀ ਆ। ਤੇ ਬਾਕੀ ਵਾਤਾਵਰਨ ਬੜਾ ਅੱਛਾ ਹੈਗਾ ਜੀ, ਨਜ਼ਾਰਾ ਆ ਰਿਹਾ ਪੂਰਾ, ਮੀਂਹ ਦਾ ਵੀ ਪੂਰਾ ਆਪਣਾ ਆਨੰਦ ਹੈ ਜੀ ਇੱਕ। ਤੇ ਆਜੋ ਆਪਾਂ ਨਵੀਂ ਹੋਰ ਚੱਲਦੇ ਹਾਂ ਤੁਹਾਨੂੰ ਲੈ ਕੇ ਹੋਰ। ਇਹ ਦੇਖੋ ਜੀ ਮੀਂਹ ਦਾ, ਇਹ ਆ ਜੀ ਸਾਬੇ।
ਇਹ ਆ ਗਿਆ ਜੀ ਮੈਰੀਟੋਨ ਹੋਟਲ। ਮੀਂਹ ਦਾ ਕਾਫੀ ਜ਼ੋਰ ਦੇ ਨਾਲ ਚੱਲ ਰਿਹਾ। ਅਸੀਂ ਚੱਲ ਰਹੇ ਹਾਂ ਜੀ ਹੁਣ ਤਲਣ, ਪਿੰਡ ਤਲਣ, ਤੇ ਪਿੰਡ ਧੰਨੋਵਾਲੀ ਆ ਗਿਆ ਜੀ। ਆ ਹੈਗਾ ਧੰਨੋਵਾਲੀ ਦਾ ਮੇਨ ਗੇਟ, ਇੱਥੇ ਆ ਰਿਹਾ। ਇਹ ਆ ਜੀ ਸਾਹਮਣੇ ਮੈਰੀਟੋਨ ਹੋਟਲ। ਮੈਰੀਟੋਨ ਦੇ ਹੋਟਲ ਦੇ ਨਾਲ ਹੀ ਇਹ ਹੈਗਾ ਜੀ ਗੇਟ। ਇੱਕ ਮਿੰਟ ਰੋਕ ਲਈ ਮਾੜਾ ਜਿਹਾ। ਯਾਦਗਾਰੀ ਗੇਟ।
ਭਤੀਜੀ ਦੇ।
ਹੈਲੋ ਗਾਇਸ,
ਪਾਣੀ ਲੈਣਾ?
ਇਹ ਵਿਆਹ ਵਾਲਿਆਂ ਦਾ ਘਰ ਆ ਜੀ। ਇਹ ਲਾਈਟਿੰਗ ਮਿਲ ਲਿਆ ਮੈਂ ਤਾਂ ਉਹਨਾਂ ਨੂੰ, ਭਾਜੀ ਨੂੰ। ਉਧਰ ਉਧਰ ਹੋ ਜਾਓ।
ਅੱਛਾ ਚੱਲ ਭਾਈ, ਵਿਆਹ ਦੇਖੋ ਅੱਜ। ਹੈਲੋ ਗਾਇਸ, ਅਸੀਂ ਅੱਜ ਵਿਆਹ ਦੇਖਣ ਆ ਗਏ।
ਇਹ ਜੀ ਵਿਆਹ ਦੀ
ਅਸੀਂ ਵਿਆਹ ਦੇਖਣ ਆਏ ਅੱਜ। ਬਹੁਤ ਟਾਈਮ ਬਾਅਦ ਸਾਨੂੰ ਵਿਆਹ ਆਇਆ ਕੋਈ।
ਗੁੰਮ ਹੋ ਗਿਆ।
ਹਮ ਹੋ ਗਿਆ।
ਹੂੰ ਸੋ ਚੁੱਕਿਆ। ਹਾਂਜੀ ਗਾਇਸ, ਅੱਜ ਦਾ ਜਿਹੜਾ ਬਲੌਗ ਸੀਗਾ ਤੁਹਾਨੂੰ ਮੈਂ ਉਹਦੇ ਵਿੱਚ ਦਿਖਾ ਲਿਆ ਮਲੇਰਕੋਟਲਾ ਤੋਂ ਲੈ ਕੇ ਜਲੰਧਰ ਤੱਕ ਦੇ ਸ਼ਹਿਰ ਦਾ ਜਾਣ ਦਾ, ਤੇ ਵਿੱਚ ਆਪਾਂ ਤੁਹਾਨੂੰ ਸਾਰਾ ਜਲੰਧਰ ਸ਼ਹਿਰ ਦਿਖਾ ਲਿਆ ਵੀ ਜਲੰਧਰ ਸ਼ਹਿਰ ਕਿਸੇ ਤਰ੍ਹਾਂ ਦਾ ਹੈਗਾ। ਤੇ ਹੁਣ ਮੈਂ ਤੁਹਾਨੂੰ ਦਿਖਾ ਚੁੱਕਿਆ ਹੈਗਾ ਵਿਆਹ ਦਾ, ਜੋ ਆਪਣੇ ਲੇਡੀ ਸੰਗੀਤ ਤੇ ਨਾਨਕੇ ਆਏ ਨੇ, ਨਾਨਕਿਆਂ ਵਾਲਾ ਤੁਹਾਨੂੰ ਵਿਊ ਦਿਖਾ ਲਿਆ। ਤੇ ਹੁਣ ਮੈਂ ਇਹ ਜਿਹੜਾ ਅੱਜ ਦਾ ਬਲੌਗ ਆ ਇੱਥੇ ਖਤਮ ਕਰਦਾ ਪਿਆ, ਤੇ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ ਤੁਹਾਨੂੰ ਨਵਾਂ ਵਿਆਹ ਦਾ ਸਾਰਾ ਜੋ ਵੀ ਆ ਉਹ ਆਪਾਂ ਐਕਸਪਲੋਰ ਕਰਾਂਗੇ। ਗੁੱਡ ਨਾਈਟ, ਸਤਿ ਸ਼੍ਰੀ ਅਕਾਲ।